ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਅਸੀਂ ਚੱਲੇ ਆ ਸਕੂਲੇ ਬੱਚਿਆਂ ਨੂੰ ਛੱਡਣ। ਤੇ ਆ ਨਿੱਕਾ ਸਾਡਾ ਕਹਿੰਦਾ ਅੱਜ ਅਸੀਂ ਛੁੱਟੀ ਮਾਰਨੀ ਆ।
ਹੈਲੋ,
ਤੇ ਬਾਕੀ ਤੁਹਾਨੂੰ ਜਾਂਦੇ ਜਾਂਦੇ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹੋਰ ਵੀ ਬਹੁਤ ਕੰਮ ਆ।
ਹਾਂਜੀ
ਮੈਂ ਜਾਣਾ ਸੀ ਸਬਜ਼ੀ ਲੈਣ, ਮੈਂ ਕਿਹਾ ਚਲੋ ਮੈਂ ਲੈ ਹੀ ਆਉਂਦੀ ਹਾਂ ਸਬਜ਼ੀ ਨਾਲ ਜਾ ਕੇ ਜਦ ਤੱਕ।
ਹਾਂਜੀ।
ਆ ਚੱਲੇ ਆ ਸਕੂਲੇ ਛੱਡਣ। ਆ ਸਾਡੀ ਨਿੱਕੀ ਕਹਿੰਦੀ ਮੈਂ ਵੀ ਜਾਣਾ ਨਾਲ। ਗੁਰਮਨ, ਗੁਰਮਨ, ਸਤਿ ਸ਼੍ਰੀ ਅਕਾਲ ਕਰਦੇ।
ਇਹਨੇ ਮਾਰੀ ਛੁੱਟੀ ਅੱਜ। ਕਰਦੇ।
ਬਾਏ ਗਗਨ, ਬਾਏ ਬਾਲੂ, ਬਾਏ ਗਗਨ।
ਉਹਨੇ ਛੁੱਟੀ ਮਾਰੀ ਹੈ।
ਆ ਛੁੱਟੀ ਵਾਲਾ ਬੰਦਾ ਦੇਖ ਲਓ ਬਾਏ ਕਰਦਾ, ਓਦਾਂ ਭਾਵੇਂ ਕਰੇ ਨਾ ਕਰੇ।
ਚੱਲ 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 ਚੱਲ, ਫਟਾਫਟ ਬੈਠ।
ਆ ਬੰਦੇ ਨੇ ਕੱਲ ਛੁੱਟੀ ਮਾਰੀ ਸੀਗੀ ਤੇ ਅੱਜ ਤਿਆਰ ਹੋ ਕੇ ਖੜਾ ਆ ਦੇ।
ਬਾਏ ਬਾਬਾ, ਬਾਏ।
ਤੇ ਆ ਸਾਡੀ ਗਲੀ ਦੇਖ ਲਓ, ਭਰੀ ਦੀ ਭਰੀ ਰਹਿੰਦੀ, ਜਦ ਮਰਜ਼ੀ ਦੇਖ ਲਓ ਆ ਕੇ, ਕਦੇ ਵੀ ਖਾਲੀ ਨਹੀਂ ਹੁੰਦੀ। ਆ ਟੈਂਕਰ ਤਾਂ ਖੜਾ ਹੀ ਰਹਿੰਦਾ, ਚਾਹੇ ਪਾਣੀ ਆਵੇ ਚਾਹੇ ਨਾ ਆਵੇ। ਇੱਕ ਅੱਧੇ ਵਾਸਤੇ ਹੀ ਹੁੰਦਾ ਟੈਂਕਰ, ਬਾਕੀ ਹੋਰ ਬਾਕੀਆਂ ਨੂੰ ਨਹੀਂ ਦਿੰਦੇ ਹੈਗੇ ਪਾਣੀ ਭਰਨ ਵਾਸਤੇ। ਆ ਗਏ ਜੀ ਮੇਨ ਰੋਡ ਤੇ। ਆ ਦੇਖੋ, ਆ ਸਾਡੇ ਰੋਡ ਦੀ ਮਾਰਕਿੰਗ। ਸਾਰਾ।
ਮੈਨੂੰ ਪਾਪਾ, ਮੈਨੂੰ ਮੈਨੂੰ ਮੇਰੀ ਮੈਡਮ ਅੰਦਰ ਨਹੀਂ ਵੜਨ ਦਿੰਦੀ, ਬਾਹਰ ਬੁਲਾਉਂਦੀ ਬਾਹਰ ਅੰਦਰ ਵੜਨ। ਕਹਿੰਦੀ ਪੇਪਰ ਵੀ ਨਹੀਂ ਦੇਣਾ ਤੂੰ ਆਪ।
ਲੇਟ ਕਵਾਂਗੇ ਕਰਦੇ ਕਰਨ ਕੰਮ ਲੇਟ ਅਗਲਾ ਕਰਦਾ ਆ।
ਆ ਦੇਖੋ ਇੱਧਰ ਹੋਇਆ ਬਹੁਤ ਜ਼ਿਆਦਾ।
ਕ੍ਰਿਕਟ ਸਟੇਡੀਅਮ ਆ ਇਹ, ਕ੍ਰਿਕਟ ਸਟੇਡੀਅਮ ਆ।
ਕ੍ਰਿਕਟ ਸਟੇਡੀਅਮ ਆ।
ਹਾਂ,
ਹਾਂ, ਕਹਿੰਦਾ ਜਦੋਂ ਕਿਤੇ ਸਟਾਰਟ ਹੋਇਆ।
ਅਜੇ ਉਦਘਾਟਨ ਨਹੀਂ ਹੋਇਆ।
ਨਾ ਨਾ ਲਾਉਂਦੇ ਕਿਉਂ?
ਆ ਤੇ ਆ, ਉਹ ਛੱਡ ਕਿਸੇ ਦਾ, ਕਿਸੇ ਨੂੰ ਨਾ ਮੋੜ।
ਆ ਦੇਖੋ ਕੁੜੀ ਚਲਾਉਂਦੀ ਗੱਡੀ।
ਉਹ ਦੇਖੋ ਗੁਬਾਰੇ ਕਿੱਥੇ ਟੰਗੇ ਹੋਏ, ਉਹ ਸਾਹਮਣੇ ਦੇ ਉੱਪਰ ਕਾਹਦੇ ਨਾਲ ਵਾ?
ਉਹ
ਹਾਏ ਕਿੰਨੇ ਟੰਗੇ ਹਨਾ।
ਉਹ ਵਾਲੇ ਆ, ਉਹ ਵਾਲੇ ਆ,
ਕਿੱਥੇ ਪਿੱਛੇ ਦੀ ਹੁਣ ਲੋਕੇਸ਼ਨ ਸਾਫ਼ ਆ।
ਉਹ ਵਾਲੇ ਆ।
ਪਹਿਲਾਂ ਗਗਨ ਨੂੰ ਛੱਡ ਕੇ ਆਵਾਂਗੇ ਸਕੂਲੇ ਅਸੀਂ, ਭਾਵੇਂ ਗਗਨ ਦਾ ਸਕੂਲ।
ਅੰਦਰ ਲੈ ਕੇ ਜਾਏ ਹਨਾ। ਪਾਪਾ, ਮੈਂ ਤੈਨੂੰ ਦਿਖਾਉਂਗੀ ਅਮਰੂਦਾਂ ਦਾ ਪੇੜ। ਮੈਂ ਦਿਖਾ ਦੂੰਗੀ, ਤੂੰ ਕਾਹਨੂੰ ਦਿਖਾਣਾ?
ਆਹ ਕਿਵੇਂ ਘੁਮਾਉਂਦੇ ਆ, ਕਿਵੇਂ ਘੁਮਾਉਂਦੇ ਆਂਦਾ ਮੋਟਰਸਾਈਕਲ।
ਆ ਰਿਹਾ ਘਰ ਅਮਰੂਦਾਂ ਦਾ ਪੇੜ, ਅਮਰੂਦ ਅਮਰੂਦ ਲੱਗੇ।
ਕਿੱਡੇ ਕਿੱਡੇ ਲੱਗੇ ਹੋਏ ਅਮਰੂਦ।
ਅੱਛਾ ਹਾਂ, ਵਾਕਿਆ ਹੀ ਅਮਰੂਦ ਬਹੁਤ ਜ਼ਿਆਦਾ ਬੱਲੇ।
ਆਹ ਤੇ ਬਾਹਰ ਵੀ ਲੱਗੇ, ਤੋੜ ਕੇ ਅਸੀਂ ਤੋੜ ਕੇ ਲੈ
ਆਹ ਕੱਚੇ ਆ, ਕੱਚੇ ਨੀ ਤੋੜੀ ਜਾਂਦੇ।
ਨਹੀਂ, ਪੱਕੇ ਵੀ ਹੈਗੇ ਆ, ਬਹੁਤ ਅਮਰੂਦ ਆ ਵਾਕਿਆ ਹੀ।
ਕੱਲ ਅਸੀਂ ਤੋੜਨ ਲੱਗੇ ਸੀਗੇ,
ਕੱਚੇ ਅਮਰੂਦ ਨੀ ਕਦੇ ਵੀ ਤੋੜਨੇ ਚਾਹੀਦੇ ਹੈ।
ਤਾਂ
ਟੁੱਟੇ ਹੀ ਨਹੀਂ, ਦੂਰ ਬੜੇ ਲੱਗੇ ਸੀਗੇ, ਹੱਥ 'ਚ ਫਸ ਗਿਆ।
ਪਹਿਲਾਂ ਤਾਂ ਲੋਕੀ ਪਾਉਂਦੇ ਨੀ ਪੈਪ, ਮੁੜ ਕੇ ਗਲੀਆਂ ਖਰਾਬ ਕਰਨ ਨੂੰ ਦੇਖੋ ਕਿੱਦਾਂ ਪੱਟ ਕੇ ਗਲੀ ਖਰਾਬ ਕਰ ਦਿੰਦੇ। ਹਾਂ ਵਿਚਾਰੇ ਤੁਰ ਕੇ ਜਾਂਦੇ ਬੱਚੇ।
ਸਾਡੇ ਕੋਲ ਜਗ੍ਹਾ ਨਹੀਂ ਤਾਂ ਅਸੀਂ ਪਾ ਕੇ ਲੈ ਜਾ ਕਰਾਂਗੇ। ਕਿਤੇ ਸਪੋਰਟ ਕਰੋਗੇ ਤਾਂ ਅਸੀਂ ਨਿਆਣੇ ਲੱਦ ਕੇ ਲੈ ਜਾ ਕਰਨੇ ਆ ਵਾਧੂ। ਹੁਣ ਸੀਟ ਹੀ ਓਨੀ ਕੁ ਹੁੰਦੀ ਆਪਦੇ ਜੋਗੀ ਹੋਈ, ਆਪਦੇ ਬੱਚੇ ਮਸਾਂ ਪੂਰੇ ਹੁੰਦੇ।
ਉਹਦੇ ਨਾਲ ਹੋ
ਪੂਰੇ ਅੱਠ ਵਜੇ ਆ।
ਆ ਗਗਨ ਸਾਡੀ ਦਾ ਆ ਗਿਆ ਸਕੂਲ।
ਉੱਥੇ ਰੋਕਦਾ ਜ਼ਰੂਰੀ ਜਦੋਂ ਤੂੰ ਚੱਲ ਆ ਗਿਆ ਸਬਰ।
ਬਸ ਰੁਕੋ, ਬਾਹਰ ਤਾਂ ਕਰਦੇ ਬਾਏ ਕਰਤੀ ਅਲੀ ਜਦ ਦੇਖੇ। ਆਹ ਦੇਖੋ ਇੱਧਰ ਵੀ ਤੁਰੇ ਆਉਂਦੇ ਬੱਚੇ ਸਾਰੇ।
ਬਾਬਾ ਬਾਏ ਬਾਏ ਬਾਏ
ਔਰ ਮਿੱਠਾ ਦਿਖਾ
ਉਹ ਦੇਖੋ ਸਾਰੇ ਨਿਆਣੇ। ਹਾਏ। ਦੇਖੋ
ਲੈ ਕੇ
ਨਿਆਣੇ ਦੇਖ ਕੇ ਖੁਸ਼ ਹੋ ਗਏ ਵੀਡੀਓ ਆਉਂਦੀ।
ਇੱਕ ਨੂੰ ਕਹਿ ਛੱਡਤਾ।
ਨਿਆਣੇ ਭੰਗੜਾ ਪਾਉਣ ਲੱਗ ਗਏ ਵੇਖ ਕੇ।
ਹੋਰ ਬਾਹਰ ਏਦਾਂ ਹੀ ਆ, ਤਾਂ ਹੀ ਭੀੜ ਪਾਣੀ ਹੁੰਦੀ ਬਾਹਰ ਦੇ ਬੱਚੇ ਦੂਜੇ ਵੀ ਜਵਾਕ ਇਕੱਠੇ ਹੋਏ ਕਿਤੇ ਵੀਡੀਓ ਪਾਣੀ ਵੀਡੀਓ ਪਾਣੀ।
ਅੱਜ ਜੈ ਦੂਰ ਦੇਖੋ ਤੁਸੀਂ ਕਿਤੇ ਕਿਤੇ ਲੱਗੇ ਹੋਏ।
ਯਾਰ ਇੱਥੇ ਗਲਤ ਉੱਠਦੇ ਸੀ, ਇੱਥੋਂ ਵੀ ਗਾਣਾ ਰੋਡ
ਉੱਥੋਂ ਗਈ ਆ।
ਇੱਥੋਂ ਵੀ ਇੱਥੋਂ ਵੀ
ਇਸ ਟਾਈਮ ਸਾਰੇ ਬੱਚਿਆਂ ਦਾ ਸਕੂਲ ਦਾ ਟਾਈਮ ਹੋਇਆ ਪਿਆ, ਸਾਰੇ ਜਾਂਦੇ ਨੇ।
ਲੇਟ ਹੋ ਗਏ ਆ। ਆਹ ਕਿੰਨਾ ਮਤਲਬ
ਉਹ ਕਿੰਨਾ ਮਲਬਾ ਪਿਆ, ਜੇ ਕੁਝ ਕਰ ਕਾਢ ਹੀ ਦੇ ਦੇਣਾ ਸੀ। ਆ ਗਿਆ ਜੀ ਜਮਾਲਪੁਰ ਰੋਡ ਇੱਧਰੋਂ।
ਇੱਕ ਦਾ ਸਕੂਲ ਗਿਆ ਉਧਰ, ਇੱਕ ਦਾ ਉਧਰ ਆ ਛੱਡ ਕੇ, ਇੱਕ ਦਾ ਸਕੂਲ ਉਧਰ, ਇੱਕ ਦਾ ਉਧਰ ਆ, ਛੱਡ ਕੇ ਆਏ।
ਅਹ ਇੱਕ ਦਾ ਇੱਧਰ ਸੀਗਾ ਤੇ ਇੱਕ ਹੈਗਾ ਕੁੜੀ ਵਾਲਾ ਸਕੂਲ।
ਆ ਪਹਾੜੀ ਤੇ ਲਾ ਕੇ ਚੱਲੇ। ਮੰਮੀ ਆ ਦੇਖੋ,
ਤੇ ਹੁਣ ਅਸੀਂ ਇਹਨਾਂ ਨੂੰ ਕੁੜੀ ਵਾਲਾ ਸਕੂਲ ਲੈ ਕੇ ਚੱਲੇ। ਗਗਨ ਨੂੰ ਤਾਂ ਛੱਡ ਜਾਂਦਾ।
ਪਹਾੜੀ ਇਲਾਕੇ ਦਿਖਾ ਦੇ, ਅਸੀਂ ਪਹਾੜੀ ਇਲਾਕੇ ਚੱਲੇ ਆ।
ਇੱਥੋਂ ਅਸੀਂ ਬਿਸਕੁਟ ਵਟਾ ਕੇ ਲੈ ਕੇ ਜਾਂਦੇ ਹੁੰਦੇ ਆ ਸੌ।
ਪਹਾੜੀ ਇਲਾਕੇ ਚੱਲੇ ਆ ਵੀ ਪਹਾੜੀ ਇਲਾਕੇ।
ਦੁੱਧ ਦੀਆਂ ਦੁਕਾਨਾਂ ਕਰਿਆਨੇ ਦੀ ਦੇਖੋ।
ਨਾ ਬਈ ਦੁੱਧ ਵਾਲਾ
ਆਪਣਾ ਥੋੜੀ ਆ, ਆਪਣੇ ਦੁੱਧ ਵਾਲੇ ਨੇ ਉੱਥੇ ਖੜਾ ਹੋਣਾ ਜਦ ਦੇਖੋ।
ਦੁੱਧ ਵਾਲਾ ਦੁੱਧ ਵਾਲਾ ਤਾਂ ਦੁੱਧ ਵਾਲਾ ਹੀ ਆ, ਡੇਅਰੀ ਵਾਲਾ।
ਐ ਨੀ ਦਿੰਦੇ ਹੁੰਦੇ ਦੂਜੇ ਦੁੱਧ ਵਾਲੇ।
ਉਹ ਸ਼ੇਰ ਦਿਖਾ ਦੇ।
ਆਹ ਦੇਖੋ ਛੇ ਖੜੇ। ਨਿਆਣਿਆਂ ਦੀ ਘਰੇ ਪਤਾ ਨੀ ਆਈ ਹੋਊਗੀ ਕਿ ਨਹੀਂ, ਵਿਚਾਰੇ ਭੰਗੜਾ ਪਾਉਂਦੇ ਸੀ।
ਆ ਤੇ ਭਾਜੀ ਆ ਗਿਆ ਜੀ ਸਾਡੀ ਨਿੱਕੀ ਦਾ ਸਕੂਲ।
ਯਾਰ
ਆ ਸਾਡੀ ਨਿੱਕੀ ਦਾ ਸਕੂਲ ਆ ਜੀ, ਗੁਰਨੂਰ ਦਾ।
ਭਾਜਾ ਭਾਜਾ ਭਾਜਾ, ਟਾਈਮ ਹੋ ਗਿਆ।
ਹੁਣ ਇੱਧਰ ਛੱਡ ਕੇ ਆਉਣੇ ਆ, ਆਂਟੀ ਜੀ ਲੱਗੇ ਹੋਏ ਆ, ਗੇਟ ਗੁੱਟ ਖੋਲ ਦਿੰਦੇ ਆ, ਖਾਣਾ ਖੁਣਾ ਬਣਾ ਕੇ ਦਿੰਦੇ ਆ।
ਚੱਲ ਨਿੱਕੀ ਚੱਲ, ਬਹਿ ਜਾ ਉੱਪਰ, ਉੱਪਰ ਬਹਿ ਜਾ।
ਆ ਗਿਆ ਜੀ ਜਿੰਮ। ਨਿੱਕਾ ਸਾਡਾ ਕਹਿੰਦਾ ਇੱਥੇ ਜਿੰਮ ਜੁਆਇਨ ਕਰਨਾ ਹੈ, ਕਿ ਜਿੰਮ ਜੁਆਇਨ ਕਰਨ ਜੋਗਾ ਹੋ ਤਾਂ ਜਾ ਹਜੇ। ਅਜੇ ਤਾਂ ਤੂੰ ਛੋਟਾ ਜਿਹਾ ਹੈਗਾ, ਪੜਨ ਤੋਂ ਜਾਂਦਾ ਨਹੀਂ ਆ, ਛੁੱਟੀ ਮਾਰ ਲੈਂਦਾ, ਇੱਕ ਦਿਨ ਛੱਡ ਕੇ ਇੱਕ ਦਿਨ ਜਾਂਦਾ, ਇੱਕ ਦਿਨ ਕਹਿੰਦਾ ਮੈਂ ਛੁੱਟੀ ਕਰਨੀ ਆ। ਤੇ ਫਿਰ ਧੱਕੇ ਨਾਲ ਘੱਲ ਤਾਂ ਦਿੰਦੇ ਆ, ਪਰ ਫਿਰ ਵੀ ਕਹਿ ਦਿੰਦਾ ਮੈਂ ਅੱਜ ਮੱਲੋ ਮੱਲੀ ਛੁੱਟੀ ਮਾਰ ਲਈ। ਕਹਿੰਦਾ ਮੈਨੂੰ ਕੱਲ ਕਿਹਾ ਸੀ ਤੁਸੀਂ, ਮੈਂ ਛੁੱਟੀ ਮਾਰ। ਦੇਖੋ ਕੋਠੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਬਣੀਆਂ। ਕਿਸੇ ਦੀ ਦੇਖ ਕੇ ਖੁਸ਼ ਹੋਈਦਾ, ਕਦੇ ਹੀ ਰੱਬ ਆਪ ਨੂੰ ਵੀ ਦਿੰਦਾ। ਚਲੋ ਕਿਤੇ ਪਰਮਾਤਮਾ ਲੈਂਟਰ ਹੀ ਪਾ ਦੇ, ਹੋਰ ਤਾਂ ਅਸੀਂ ਕੋਠੀ ਤਾਂ ਕਹਿੰਦੇ ਨੀ ਵੀ ਕੋਠੀ ਸਾਨੂੰ ਚਾਹੀਦੀ ਵੱਡੀ ਸਾਰੀ।
ਆਇੰਦਾ ਗੰਦੀ ਗੰਦੀ ਪਾਉਂਗਾ। ਮੰਮਾ ਜਾਊਗਾ ਬਸ, ਰੁਕ ਜਾ ਹੁਣ ਥੋੜਾ, ਪਹਿਲੇ ਬਾਬਾ ਹੁਆ ਦੇਖ ਲਾ ਹੋ ਗਿਆ। ਜਾਊਗਾ ਬਾਅਦ ਚ। ਰੁਕ ਜਾ।
ਦੇਖੋ ਕਿੱਡਾ ਵਧੀਆ ਜਾਲ ਬਣਿਆ ਹੋਇਆ ਸ਼ਾਮ।
ਫੋਨ ਕਿਹੜਾ ਕਰੀ ਜਾਂਦਾ ਯਾਰ?
ਇਹ ਕਿਸੇ ਦਾ
ਹੈਲੋ ਹੈਲੋ,
ਚੱਲ ਬੋਲੀ। ਆਹ ਦੇਖੋ ਆ ਗਏ ਅਸੀਂ ਬਾਹਰ ਰੋਡ ਤੇ, ਮੇਨ ਰੋਡ ਤੇ। ਇੱਧਰੋਂ ਸਾਡਾ ਇੱਧਰੋਂ ਵੀ ਰਾਹ ਪੈਂਦਾ ਵਾ। ਉਹ ਦੇਖੋ ਅਜੇ ਵੀ ਬੱਚੇ ਆਉਂਦੇ ਪਏ ਬਸ।
ਸਿੱਧਾ ਕੰਡੇ ਨੂੰ ਕੱਢੀਏ ਤੇਰੇ ਮਿਰਚ ਮਰਚਾਂ ਨੂੰ,
ਕੱਢ ਲਓ ਕੱਢ ਲਓ।
ਨਾਲੇ ਪੈਸੇ ਟੁੱਟ ਜਾਣਗੇ, ਹੁਣ ਟੁੱਟੇ ਦੇਣੇ ਬੰਦੇ ਨੇ।
ਹਮ, ਵਿਚਾਰੇ ਤੁਰ ਕੇ ਜਾਂਦੇ ਪਏ।
ਤਿੰਨ ਸੌ ਹੀ ਦੇਣਾ ਮੈਂ, ਡੇਢ ਦੋ ਦੋ ਸੌ ਦੋ ਸੌ ਦੇ ਹਿਸਾਬ ਨਾਲ ਨਹੀਂ ਦੇਣੇ, ਡੇਢ ਸੌ ਦੇ ਹਿਸਾਬ ਨਾਲ ਦੇਣੇ ਆ।
ਹੂੰ
ਕਹਣਾ ਤਾਂ
ਹੂੰ
ਹਾਂ, ਤਿੰਨ ਸੌ ਤਿੰਨ ਸੌ।
ਆ ਸਾਡਾ ਰੋਡ ਆ। ਮੈਂ ਸਬਜ਼ੀ ਲੈਣੀ ਆ, ਸਬਜ਼ੀ ਦਾ ਕਰ ਕਰਕੇ ਤੇ ਇੱਧਰ ਨੂੰ ਜਾਵਾਂਗੇ ਹੁਣ ਫੇਰ ਅਸੀਂ। ਮੋੜ ਜਾ।
ਨਿੱਕੇ ਨਿੱਕੇ ਜਵਾਕ। ਹੂੰ
ਐਵੇਂ ਤੋਂ ਰੋਡ
ਹੂੰ
ਐਵੇਂ ਰੋਡ ਦੀ ਬਣਾਈ ਜਾਂਦੀ।
ਲਓ ਜੀ, ਮੈਨੂੰ ਮਿਲ ਗਿਆ ਸੀ ਸੇਲਮੈਨ ਉੱਥੇ ਤੇ ਫਿਰ ਮੈਂ ਸਮਾਨ ਵੀ ਲੈ ਆਈ ਥੋੜਾ ਜਿਹਾ। ਚਲੋ ਮੈਂ ਕਿਹਾ ਆ ਨਿੱਕੀ ਸਾਡੀ ਮਿਰਚਾਂ ਲੈ ਕੇ ਆਉਂਦੀ ਆ।
ਆ ਨਿੱਕੀ ਕਹਿੰਦੀ ਮੈਂ ਵੀ ਖਾਣੇ ਆ।
ਦੇਖ ਲਓ ਸਾਡੀ ਛੋਟੀ ਜਿਹੀ ਦੁਕਾਨ ਵੀ ਗਰੀਬਾਂ ਦੀ। ਟਾਈਮ ਪਾਸ ਮਾੜਾ ਮੋਟਾ ਘਰੇ, ਹੁਣ ਕੀ ਕਰੀਏ, ਛੋਟੇ ਨਿਆਣੇ, ਬਾਹਰ ਨਹੀਂ ਜਾਇਆ ਜਾਂਦਾ ਕੰਮ ਬਾਹਰ ਵਾਸਤੇ, ਤੇ ਘਰੇ ਬੈਠਿਆਂ ਨੇ ਮਾੜਾ ਮੋਟਾ ਰੋਟੀ ਫੁਲਕਾ ਚਲਾਇਆ ਹੋਇਆ ਵਾ। ਚਲੋ।
ਉਹ ਕਿੱਧਰ ਗਿਆ? ਆ ਨਿੱਕਾ ਚੁੱਪ ਗਿਆ ਲੱਗਦਾ। ਓ ਨਿੱਕਾ, ਉਹ ਬਾਹਰ ਗਿਆ ਫਿਰਦਾ ਵਾ, ਮੈਂ ਕਿਹਾ ਚੁੱਪ
ਫੋਨ ਕਰਾਉਣ ਗਿਆ ਸੀ ਕਿ ਦੁਕਾਨ ਸਾਰੇ।
ਨਾ ਹੋਰ ਮੈਂ ਕਿਹਾ ਛੁਪ ਗਿਆ,
ਆਹ ਨਿੱਕੇ ਦੀ ਜ਼ਿੰਮੇਵਾਰੀ ਨਾਲ ਹੀ ਛੱਡ ਕੇ ਗਏ ਦੁਕਾਨ ਤੇ ਆਹ ਦੇਖ ਲਓ ਘਰੋਂ ਬਾਹਰ ਫਿਰਦਾ ਵਾ।
ਉਹ ਘਰੋਂ ਬਾਹਰ ਫਿਰਦਾ।
ਤਾਂ ਅਸੀਂ ਕਹੀਏ ਨਹੀਂ ਲੁਕਿਆ ਹੋਣਾ ਕਿਤੇ।
ਲੋ ਯਾਰ ਦੁਕਾਨ।
ਮੰਗ ਸਾਰੀ ਸਾਰੀ ਮੰਗ। ਦੇਖ ਲਓ ਆਕੜ ਇੰਨੀ ਆ, ਸੌਰੀ ਨਹੀਂ ਮੰਗਦਾ। ਦੱਸੋ, ਆਹ ਦੇਖੋ ਚੀਜ਼ਾਂ ਮਿਲ ਗਈਆਂ ਵਾ, ਹੁਣ ਲੱਗੇ ਪਏ ਆ। ਉਹਨੇ ਵੱਟਾਂ ਨਾ ਵੱਟਾਂ ਇਹਨਾਂ ਨੇ ਜ਼ਰੂਰ ਖਾਣੇ ਹੁੰਦੇ।